ਸਾਫ ਸੁਥਰੀਆਂ ਤੇ ਸੋਹਣੀਆਂ ਗੱਡੀਆਂ ਹੁੰਦੀਆਂ, ਨਾਨ ਐਕਸੀਡੈਂਟਲ ਗੱਡੀਆਂ ਹੁੰਦੀਆਂ ਤੇ ਓਕੇ ਗੱਲਬਾਤ ਹੁੰਦੀ ਹੈ। ਤੀਜੇ ਨਾਂ ਦੀ ਹੈ, ਦੋ ਹਜ਼ਾਰ ਨੌਂ ਮਾਡਲ ਹੈ, ਦੋ ਹਜ਼ਾਰ ਉਨੱਤੀ ਦੇ ਦਸਵੇਂ ਮਹੀਨੇ ਤੱਕ ਦੀ ਪਾਸਿੰਗ ਆ। ਸਾਫ ਸੁਥਰੀ ਤੇ ਸੋਹਣੀ ਗੱਡੀ ਆ। ਲੈ ਵੀ ਆਹ ਚੀਜ਼ ਤੇ ਮਾੜੀ ਜੀ ਨਿਗਾਹ ਮਰਾਇਓ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਦਰਸ਼ਕ ਵੀਰੋ, ਆਪਾਂ ਇਨੋਵਾ ਗੱਡੀਆਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਅੱਜ ਆਪਾਂ ਦੋ ਗੱਡੀਆਂ ਲੈ ਕੇ ਆਏ ਹਾਂ, ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ। ਇੱਕ ਵੱਡੀ ਜਾਲੀ ਦੇ ਵਿੱਚ ਹੈ, ਇੱਕ ਛੋਟੀ ਜਾਲੀ ਦੇ ਵਿੱਚ ਆ। ਇੱਕ ਦੋ ਹਜ਼ਾਰ ਗਿਆਰਾਂ ਮਾਡਲ ਹੈ, ਇੱਕ ਦੋ ਹਜ਼ਾਰ ਨੌਂ ਮਾਡਲ ਹੈ ਬਾਈ ਜੀ। ਪੂਰੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ, ਹਲਕੀ ਫੁਲਕੀ ਟਚਿੰਗ ਬਾਈ ਜੀ ਹਰ ਇੱਕ ਗੱਡੀ ਦੇ ਵਿੱਚ ਹੀ ਮਿਲ ਜਾਂਦੀ ਆ। ਓਰੀਜਨਲ ਗੱਡੀ ਬਹੁਤ ਘੱਟ ਮਿਲਦੀ ਆ, ਠੀਕ ਹੈ ਜੀ। ਤੇ ਇੱਕ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ, ਤੇ ਵੀਡੀਓ ਨੂੰ ਫੁੱਲ ਦੇਖ ਲਿਆ ਕਰੋ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਦਿੱਤੀ ਵੀ ਹੁੰਦੀ ਹੈ। ਲੈ ਵੀ ਟਾਇਰਾਂ ਤੇ ਮਰਵਾਈ ਕਰਾਂ ਨਿਗਾਹ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਹਾਲਤ ਦੇ ਅਲਾਏ ਲੱਗੇ ਹੋਏ ਗੱਡੀ ਨੂੰ। ਬਹੁਤ ਦਰਸ਼ਕ ਵੀਰ ਅਲਾਇਆਂ ਦੀ ਡਿਮਾਂਡ ਕਰਦੇ ਹੁੰਦੇ ਆ ਬਾਈ ਜੀ, ਜਿਹੜੀ ਗੱਡੀ ਨਾਲ ਅਲਾਏ ਆਉਂਦੇ ਆ ਆਪਾਂ ਦੇ ਦਿੰਨੇ ਆ, ਜਿਹੜੀ ਨਾਲ ਨਹੀਂ ਆਉਂਦੇ ਉਹ ਵੀਲ ਕੱਪਾ ਜੀ ਹੁੰਦੀ ਹੈ ਜੀ। ਲੈ ਵੀ ਜਿਹੜੀ ਟਾਇਰਾਂ ਦੀ ਹਾਲਤ ਹੈ ਇਹ ਗੱਡੀ ਦੀ, ਦੋ ਹਜ਼ਾਰ ਗਿਆਰਾਂ ਮਾਡਲ ਆ, ਜੀ ਫੋਰ ਆ, ਵੱਡੀ ਜਾਲੀ ਦੇ ਵਿੱਚ ਤਿਆਰ ਆ, ਲੱਗੀ ਵੱਜੀ ਕਿਸੇ ਪਾਸੋਂ ਨਹੀਂ। ਕੋਈ ਵੀ ਬੰਦਾ ਗੱਡੀ ਖਰੀਦਣ ਆਉਂਦਾ, ਆਪਦਾ ਜਾਣਕਾਰ ਬੰਦਾ ਚਾਹੇ ਮਿਸਤਰੀ ਬਾਈ ਨਾਲ ਲੈ ਕੇ ਆ ਸਕਦਾ, ਆਪਾਂ ਨੂੰ ਕੋਈ ਗਿਲਾ ਸ਼ਿਕਵਾ ਨਹੀਂ। ਆਪਦੀ ਚੈੱਕ ਕਰਕੇ ਤਸੱਲੀ ਕਰਕੇ ਗੱਡੀ ਫੇਰ ਲੈ ਕੇ ਜਾਇਆ ਕਰੋ ਬਾਈ ਜੀ, ਬਾਅਦ ਵਿੱਚ ਕੋਈ ਲਾਂਭਾ ਨਹੀਂ ਮੰਨਿਆ ਜਾਣਾ ਜਦੋਂ ਕੇਰਾਂ ਗੱਡੀ ਆਪਣੇ ਕੋਲੋਂ ਨਿਕਲ ਗਈ। ਲੈ ਵੀ ਚਾਬੀ ਤੇ ਮਰਾਈ ਕਰਾਂ ਨਿਗਾਹ, ਸੈਂਟਰ ਲੌਕਿੰਗ ਵਾਲੀ ਚਾਬੀ ਹੈ ਗੱਡੀ ਦੇ ਨਾਲ। ਲੈ ਵੀ ਸੀਟ ਕਵਰਾਂ ਤੇ ਮਰਾ ਦੀ ਕਰਾਂ ਨਿਗਾਹ, ਟੱਚ ਗੱਡੀ ਦੇ ਵਿੱਚ ਵੱਡੀ ਲੱਗੀ ਵੀ ਆ, ਕੈਪਟਨ ਸੀਟਾਂ ਦੇ ਵਿੱਚ ਗੱਡੀ ਆ, ਦੋਨੇ ਗੱਡੀਆਂ ਕੈਪਟਨ ਸੀਟਾਂ ਦੇ ਵਿੱਚ ਮਿਲ ਜਾਣਗੀਆਂ। ਜੀ ਫੋਰ ਆ, ਜਿਹੜੇ ਸੀਟ ਕਵਰ ਆ ਉਹ ਬਿਲਕੁਲ ਨਵੇਂ ਆ, ਜੇ ਆਪਾਂ ਨਵੇਂ ਕਹਤੇ ਤਾਂ ਨਵੇਂ ਹੋਣਗੇ। ਸੀਟ ਕਵਰ ਬਿਲਕੁਲ ਨਵੇਂ ਆ, ਮੈਟ ਸਾਫ ਸੁਥਰੇ ਆ ਪੂਰੇ ਸੋਹਣੇ ਵਧੀਆ। ਤੇ ਮੈਟਿੰਗ ਲੈ ਵੀ ਮੈਟਿੰਗ ਤੇ ਜ਼ਰੂਰ ਮਰਵਾਈ ਮਾੜੀ ਜੀ ਨਿਗਾਹ ਕਰਾ। ਮੈਟਿੰਗ ਗੱਡੀ ਦੇ ਵਿੱਚ ਤਾਜ਼ੀ ਹੋਈ ਵੀ ਆ ਬਾਈ ਜੀ, ਨਵੀਂ ਬਿਲਕੁਲ ਮੈਟਿੰਗ ਹੋਈ ਵੀ ਆ, ਮੈਟ ਪੂਰੇ ਸੋਹਣੇ ਆ ਤੇ ਸੀਟ ਕਵਰ ਬਿਲਕੁਲ ਨਵੇਂ ਆ, ਵੱਡੀ ਜਾਲੀ ਦੇ ਵਿੱਚ ਤਿਆਰ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਜੀ ਫੋਰ ਆ, ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਇੰਜਨ ਗੇਅਰ ਦੀ ਓਕੇ ਆ, ਸੌਕਰ ਸਪੈਕਸ਼ਨ ਦਾ ਕੰਮ ਸਾਰਾ ਕੰਪਲੀਟ ਆ ਬਾਈ ਜੀ। ਤੇ ਵੀ ਇੱਧਰ ਵੀ ਟਾਇਰਾਂ ਤੇ ਮਰਵਾ ਦੀ ਕਰਾ ਨਿਗਾਹ। ਤੇ ਜਿਹੜੀ ਗੱਡੀ ਦੀ ਡਿਮਾਂਡ ਆ ਦਰਸ਼ਕ ਵੀਰੋ, ਤੁਹਾਨੂੰ ਪਤਾ ਹੀ ਆਪਣੇ ਜਾਇਜ਼ ਜਿਹੇ ਰੇਟ ਹੀ ਹੁੰਦੇ ਹੈਗੇ। ਜੇ ਕਿਸੇ ਨੇ ਤਸੱਲੀ ਕਰਨੀ ਹੁੰਦੀ ਆ ਤਾਂ ਪਾਸੇ ਆਸੇ ਬਾਈ ਟਰਾਈ ਮਾਰ ਕੇ ਫੇਰ ਆਪਣੇ ਕੋਲੇ ਆ ਸਕਦਾ ਬੰਦਾ। ਆਪਣੇ ਮਾਰਕੀਟ ਰੇਟ ਨਾਲੋਂ ਵੀਹ ਹਜ਼ਾਰ ਪੱਚੀ ਹਜ਼ਾਰ ਦਾ ਵੱਟਾ ਹੁੰਦਾ, ਫਰਕ ਹੁੰਦਾ ਜੀ, ਘੱਟ ਹੁੰਦਾ ਰੇਟ। ਲੈ ਵੀ ਇੰਜਨ ਦੇ ਮਰਾ ਦੇ ਕਰਾਂ ਨਿਗਾਹ, ਆਪਣੇ ਕੋਲੇ ਇੰਜਨ ਗੇਅਰ ਦੀ ਗੱਡੀ ਓਕੇ ਮਿਲੂਗੀ, ਸਰਵਿਸ ਹੋਈ ਵੀ ਮਿਲੂਗੀ, ਹੂਟਰ ਲੱਗਿਆ ਵਾ ਬਾਈ ਗੱਡੀ ਦੇ ਵਿੱਚ ਤੇ ਫਿਲਟਰ ਵਗੈਰਾ ਚੇਂਜ ਆ, ਸਾਫ ਸੁਥਰੀ ਤੇ ਓਕੇ ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਜੀ ਫੋਰ ਆ, ਦੋ ਹਜ਼ਾਰ ਛੱਬੀ ਦੇ ਅੱਠਵੇਂ ਮਹੀਨੇ ਤੱਕਰ ਦੀ ਹਜੇ ਗੱਡੀ ਦੀ ਪਾਸਿੰਗ ਪਈ ਆ ਤੇ ਓਕੇ ਗੱਲਬਾਤ ਆ। ਜਿਹੜੀ ਗੱਡੀ ਦੀ ਡਿਮਾਂਡ ਆ ਦਰਸ਼ਕ ਵੀਰੋ ਉਹ ਹੈਗੀ ਆ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਸੰਪਰਕ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲੈ ਵੀ ਇਸ ਤੋਂ ਬਾਅਦ ਆ ਗਈ ਦੋ ਹਜ਼ਾਰ ਨੌ ਮਾਡਲ ਹੈ। ਇਹ ਚਾਬੀ ਤੇ ਮਰਾਈ ਕਰਾਣੀ ਆ, ਸੈਂਟਰ ਲੌਕਿੰਗ ਵਾਲੀ ਚਾਬੀ ਇਹਦੇ ਨਾਲ ਆ। ਫਰੀਦਕੋਟ ਦਾ ਨੰਬਰ ਆ, ਪੀ ਬੀ ਚਾਰ। ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਛੋਟੀ ਜਾਲੀ ਦੇ ਵਿੱਚ ਆ, ਓਰੀਜਨਲ ਗੱਡੀ ਹੈ। ਟੱਚਿੰਗ ਹਲਕੀ ਫੁਲਕੀ ਹੈਗੀ ਆ ਬਾਈ ਜੀ, ਬਾਕੀ ਗੱਡੀ ਓਕੇ ਆ। ਤੇ ਜਿਹੜੀ ਟਾਇਰਾਂ ਦੀ ਹਾਲਤ ਆ, ਟਾਇਰ ਬਾਈ ਨਵੀਂ ਲਵਾਈ ਸੀ ਬਾਈ ਨੇ, ਐ ਮੰਨ ਲਓ ਵੀ ਪੰਜ ਸੱਤ ਹਜ਼ਾਰ ਕਿਲੋਮੀਟਰ ਹੀ ਚੱਲਿਆ, ਬਾਕੀ ਓਕੇ ਆ ਸਾਰੀ ਗੱਡੀ। ਲੈ ਵੀ ਮਰਵਾਈ ਕਰਾਂ ਨਿਗਾ, ਛੋਟੀ ਟੱਚ ਲੱਗੀ ਵੀ ਆ। ਇੰਟੀਰੀਅਰ ਵਜੋਂ ਗੱਡੀ ਸਾਫ ਸੁਥਰੀ ਆ, ਮੈਟ ਬਿਲਕੁਲ ਨਵੇਂ, ਸ਼ੀਟ ਕਵਰ ਬਿਲਕੁਲ ਨਵੇਂ। ਮੈਟ ਤਾਂ ਆਪਾਂ ਆਪ ਹੀ ਪਵਾਈ ਆ ਬਾਈ ਜੀ, ਕੱਲ ਹੀ ਧਰਾਇਆ, ਬਿਲਕੁਲ ਨਵੇਂ ਮਿਲੇ ਆ ਮੈਟ। ਇਹ ਵੀ ਕੈਪਟਨ ਸੀਟਾਂ ਦੇ ਵਿੱਚ ਗੱਡੀ ਆ, ਦੋਨੇ ਗੱਡੀਆਂ ਕੈਪਟਨ ਸੀਟਾਂ ਦੇ ਵਿੱਚ ਆ। ਦੋ ਹਜ਼ਾਰ ਨੌ ਮਾਡਲ ਆ, ਤੀਜੇ ਨਾਂ ਦੀ ਆ, ਦੋ ਹਜ਼ਾਰ ਉਨੱਤੀ ਦੇ ਦਸਵੇਂ ਮਹੀਨੇ ਤੱਕ ਦੀ ਪਾਸਿੰਗ ਆ। ਜਿੰਨੀ ਦਰਸ਼ਕ ਵੀਰੋ ਆਪਾਂ ਗੱਲ ਕਹਿਤੀ ਉਨੀ ਹੀ ਹੁੰਦੀ ਹੈਗੀ, ਘੱਟ ਵੱਧ ਗੱਲ ਨਹੀਂ ਆਪਾਂ ਕਰਦੇ। ਸਾਫ ਸੁਥਰੀਆਂ ਤੇ ਸੋਹਣੀਆਂ ਗੱਡੀਆਂ ਹੁੰਦੀਆਂ, ਨਾਨ ਐਕਸੀਡੈਂਟਲ ਗੱਡੀਆਂ ਹੁੰਦੀਆਂ ਤੇ ਓਕੇ ਗੱਲਬਾਤ ਹੁੰਦੀ ਹੈ। ਤੀਜੇ ਨਾਂ ਦੀ ਆ, ਦੋ ਹਜ਼ਾਰ ਨੌ ਮਾਡਲ ਆ, ਦੋ ਹਜ਼ਾਰ ਉਨੱਤੀ ਦੇ ਦਸਵੇਂ ਮਹੀਨੇ ਤੱਕ ਦੀ ਪਾਸਿੰਗ ਆ। ਸਾਫ ਸੁਥਰੀ ਤੇ ਸੋਹਣੀ ਗੱਡੀ ਆ। ਲੈ ਵੀ ਆਹ ਚੀਜ਼ ਤੇ ਮਾੜੀ ਜਿਹੀ ਨਿਗਾਹ ਮਰਾਇਓ, ਹੈਂਡਲਾਂ ਦੇ ਉੱਪਰ ਕਰੋਮ ਲੱਗਿਆ ਵਾ ਸਟੀਲੀ, ਐਨ ਓਕੇ ਗੱਲਬਾਤ ਆ, ਸੋਹਣੀ ਗੱਡੀ ਆ। ਸ਼ੀਟ ਕਵਰ ਬਿਲਕੁਲ ਨਵੀਂ, ਮੈਟ ਬਿਲਕੁਲ ਨਵੀਂ, ਸੈਂਟਰ ਲੌਕਿੰਗ ਵਾਲੀ ਚਾਬੀ ਆ। ਆਪਣੀਆਂ ਗੱਡੀਆਂ ਦੀ ਬਾਈ ਜੀ ਡਿਮਾਂਡ ਵੀ ਜਾਇਜ਼ ਹੀ ਹੁੰਦੀ ਆ, ਡਿਮਾਂਡ ਤਾਂ ਇੱਕ ਰੱਖਣੀ ਪੈਂਦੀ ਆ, ਨੈਗੋਸ਼ੀਏਬਲ ਰੇਟ ਹੁੰਦਾ, ਮਾਣ ਤਾਣ ਹੋ ਜਾਂਦਾ ਬਾਈ ਜੀ। ਮਾਣ ਤਾਣ ਆਪਾਂ ਕਰਕੇ ਤੋਰਦੇ ਦਰਸ਼ਕ ਵੀਰਾਂ ਦਾ। Neat and clean engine, service ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ। ਕੋਈ ਗੱਡੀ ਭਲਾਂ ਦੀ ਰਹਿ ਜੇ ਸਰਵਿਸ ਕਨੋਂ ਨਹੀਂ ਬਾਈ ਜੀ, ਸਰਵਿਸ ਆਪਾਂ ਹੱਥੀਂ ਆਪ ਕਰਵਾ ਕੇ ਦਿੰਨੇ ਹੈਗੇ ਹਰ ਇੱਕ ਗੱਡੀ ਦੀ। ਤੇ ਜਿਹੜੀ ਇਹ ਗੱਡੀ ਦੀ ਬਾਈ ਜੀ ਡਿਮਾਂਡ ਆ, ਦੋ ਹਜ਼ਾਰ ਨੌ ਮਾਡਲ ਆ, ਜੀ ਫੋਰ ਆ, ਉਨੱਤੀ ਦੇ ਦਸਵੇਂ ਮਹੀਨੇ ਤੱਕ ਦੀ ਪਾਸਿੰਗ ਆ, ਚਿੱਟੇ ਕਲਰ ਦੇ ਵਿੱਚ ਆ। ਦੋ ਲੱਖ ਤੇ ਅੱਸੀ ਹਜ਼ਾਰ ਰੁਪਿਆ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਫੁੱਲ ਦੇਖ ਲਿਆ ਕਰੋ। ਧੰਨਵਾਦ ਜੀ।